ਸਤਿ ਸ਼੍ਰੀ ਅਕਾਲ ਜੀ ਬਾਈ, ਮੈਂ Jaggi Sarpanch lohakhera। ਦੋਸਤੋ, ਜਿਹੜੀ ਅੱਜ ਤੁਹਾਨੂੰ ਸਕੀਮ ਦੱਸਦੇ ਹਾਂ, 1500 ਰੁਪਏ ਪ੍ਰਤੀ ਮਹੀਨਾ ਕੁਆਰੀਆਂ ਕੁੜੀਆਂ ਦੀ ਪੈਨਸ਼ਨ ਲੱਗਦੀ ਹੈਗੀ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਆ, ਮੇਰਾ ਪੇਜ Jaggi Sarpanch ਜ਼ਰੂਰ ਫੋਲੋ ਕਰ ਲਿਓ। ਇਹ ਪੇਜ ਤੇ ਆਉਣ ਵਾਲੇ ਸਮੇਂ 'ਚ ਕਿਹੜੀਆਂ-ਕਿਹੜੀਆਂ ਲੋੜਵੰਦਾਂ ਵਾਸਤੇ ਸਕੀਮਾਂ ਆਉਂਦੀਆਂ ਨੇ ਜਾਂ ਪੰਚਾਇਤਾਂ ਕਿੱਥੋਂ ਕਿੱਥੋਂ ਕਿਹੜੇ-ਕਿਹੜੇ ਮਹਿਕਮਿਆਂ ਤੋਂ ਕਿਵੇਂ ਕੰਮ ਕਰਵਾ ਸਕਦੀਆਂ ਨੇ, ਸਾਰੀਆਂ ਜਾਣਕਾਰੀਆਂ ਆਪਾਂ ਵੀਡੀਓ ਜ਼ਰੀਏ ਦਿਆ ਕਰਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਕੁਆਰੀਆਂ ਕੁੜੀਆਂ ਦੀ ਪੈਨਸ਼ਨ, ਜੋ ਕਿ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ, 1500 ਰੁਪਏ ਪ੍ਰਤੀ ਮਹੀਨਾ ਲੱਗਦੀ ਆ। ਇਹਦੇ ਵਾਸਤੇ ਕੀ ਕੀ ਚਾਹੀਦਾ, ਕਿਹੜੇ ਕਿਹੜੇ ਦਫ਼ਤਰਾਂ ਜਾਣਾ ਪੈਂਦਾ ਹੈਗਾ, ਸਾਰੀ ਜਾਣਕਾਰੀ ਦੇਵਾਂਗੇ। ਬਹੁਤ ਸੌਖੇ ਤਰੀਕੇ ਨਾਲ ਇਹ ਪੈਨਸ਼ਨ ਲੱਗ ਜੂਗੀ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਗਾ, ਨੇੜੇ ਦੇ ਸੁਵਿਧਾ ਕੇਂਦਰ 'ਚ ਜਾਣਾ ਗਾ, ਉੱਥੋਂ ਫਾਰਮ ਲੈਣਾ ਗਾ। ਕਈ ਵਾਰ ਸੁਵਿਧਾ ਕੇਂਦਰ ਵਾਲੇ ਬਾਈਆਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਕਿਹੜਾ ਫਾਰਮ ਹੈਗਾ, ਬਹੁਤਿਆਂ ਨੂੰ ਨਹੀਂ ਪਤਾ ਹੁੰਦਾ ਬਾਈ, ਬਹੁਤ ਨੂੰ ਪਤਾ ਵੀ ਹੁੰਦਾ ਹੈਗਾ। ਤੇ ਇਹ ਫਾਰਮ ਉਹੀ ਆ ਜਿਹੜਾ ਵਿਧਵਾ ਔਰਤਾਂ ਲਈ ਲੱਗਦਾ ਹੈਗਾ ਜਾਂ ਅੰਗਹੀਣ ਵਿਅਕਤੀਆਂ ਲਈ ਲੱਗਦਾ ਹੈਗਾ। ਉਹਦੇ ਵਿੱਚ ਇੱਕ ਕਾਲਮ ਬਣਿਆ ਹੁੰਦਾ ਨਿਆਸਰਤ ਔਰਤਾਂ, ਤੇ ਇਹ ਕੁੜੀਆਂ ਨੂੰ ਨਿਆਸਰਤ ਔਰਤਾਂ ਕਿਹਾ ਜਾਂਦਾ ਹੈਗਾ। ਤੇ ਫਾਰਮ ਲਿਆ ਕੇ ਨਾਲ ਆਧਾਰ ਕਾਰਡ, ਵੋਟ ਕਾਰਡ, ਜਨਮ ਪ੍ਰੂਫ, ਬੈਂਕ ਖਾਤਾ, ਇੱਕ ਹਲਫੀਆ ਬਿਆਨ। ਹਲਫੀਆ ਬਿਆਨ ਆ ਜਿਹੜਾ 50 ਰੁਪਏ ਦੇ ਸਟਾਂਪ ਤੇ ਲਾਉਣਾ ਗਾ, ਉਹ ਕੁੜੀ ਦੇ ਵੱਲੋਂ ਲੱਗੂਗਾ ਤੇ ਕੁੜੀ ਦੇ ਵੱਲੋਂ ਹੀ ਲਿਖਿਆ ਜਾਊਗਾ ਵੀ ਮੇਰਾ ਇਹ ਨਾਮ ਆ, ਮੇਰੇ ਪਿਤਾ ਦਾ ਇਹ ਨਾਮ ਆ, ਜਿਹੜੀ ਮੇਰੀ ਉਮਰ ਆ 30 ਸਾਲ ਆ। ਇੱਕ ਗੱਲ ਨੋਟ ਕਰ ਲਿਓ, ਇਹ ਸਕੀਮ ਦਾ ਫਾਇਦਾ ਸਿਰਫ ਉਹੀ ਕੁੜੀਆਂ ਲੈ ਸਕਦੀਆਂ ਨੇ ਜਿਨ੍ਹਾਂ ਦੀ ਉਮਰ 30 ਸਾਲ ਤੋਂ ਵੱਧ ਆ, ਚਾਹੇ ਇੱਕ ਦਿਨ ਵੀ ਵੱਧ ਹੋਵੇ। ਜੇ 29 ਸਾਲ ਆ ਫਿਰ ਇਹ ਸਕੀਮ ਦਾ ਫਾਇਦਾ ਨਹੀਂ ਮਿਲਣਾ ਹੈਗਾ। ਹਲਫੀਆ ਬਿਆਨ ਤੇ ਲਿਖ ਕੇ ਵੀ ਮੈਂ ਵਿਆਹ ਨਹੀਂ ਕਰਵਾਇਆ, ਮੈਂ ਕੁਆਰੀ ਆ, ਮੇਰੀ ਉਮਰ 30 ਸਾਲ ਤੋਂ ਵੱਧ ਆ, ਸੋ ਮੇਰੀ ਪੰਜਾਬ ਸਰਕਾਰ ਦੇ ਰੂਲਾਂ ਮੁਤਾਬਕ ਪੈਨਸ਼ਨ ਲੱਗਦੀ ਆ, ਉਹ ਲਾਈ ਜਾਵੇ। ਤੇ 3 ਪਾਸਪੋਰਟ ਸਾਈਜ਼ ਆ ਗਈਆਂ ਫੋਟੋਆਂ। ਤੇ ਇਸ ਤੋਂ ਬਾਅਦ ਆ ਗਿਆ ਜੀ ਸਰਪੰਚ ਸਾਹਿਬ। ਸਰਪੰਚ ਸਾਹਿਬ ਦੀ ਲੈਟਰ ਪੈਡ ਤੇ ਲਿਖਾਉਣਾ ਵੀ ਇਹ ਕੁੜੀ ਦਾ ਇਹ ਨਾਮ ਆ, ਇਹਦੇ ਪਿਤਾ ਦਾ ਇਹ ਨਾਮ ਆ, ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਪ੍ਰੂਫਾਂ ਮੁਤਾਬਕ ਇਸ ਕੁੜੀ ਦੀ ਉਮਰ 30 ਸਾਲ ਤੋਂ ਵੱਧ ਹੈ, ਸੋ ਇਸ ਦੀ ਪੈਨਸ਼ਨ ਲਗਵਾਈ ਜਾਵੇ। ਤੇ ਜਦੋਂ ਇਸ ਨੇ ਵਿਆਹ ਕਰਵਾ ਲਿਆ ਤਾਂ ਮੈਂ ਮਹਿਕਮੇ ਨੂੰ ਦੱਸ ਕੇ ਪੈਨਸ਼ਨ ਕਟਵਾਉਣ ਦਾ ਜ਼ਿੰਮੇਵਾਰ ਹੋਵਾਂਗਾ। ਤੇ ਫਿਰ ਇਸ ਤੋਂ ਬਾਅਦ ਜੀ ਪਟਵਾਰੀ ਕੋਲ ਜਾਣਾ ਗਾ ਜ਼ਮੀਨ ਸੰਬੰਧੀ ਰਿਪੋਰਟ ਕਰਾਉਣਾ। ਹੁਣ ਕਈ ਵੀਰ ਆਖਦੇ ਨੇ ਸਾਡੇ ਕੋਲੇ ਜ਼ਮੀਨ ਨਹੀਂ ਹੈਗੀ, ਅਸੀਂ ਪਟਵਾਰੀ ਕੋਲੇ ਕਿਉਂ ਜਾਈਏ? ਇਹ ਸਾਰਿਆਂ ਨੂੰ ਜਾਣਾ ਪਊਗਾ। ਤੇ ਇਹ ਸਕੀਮ ਦਾ ਫਾਇਦਾ ਉਹੀ ਪਰਿਵਾਰ ਲੈ ਸਕਦੇ ਆ ਜਿਨ੍ਹਾਂ ਪਾਸ 2.5 ਏਕੜ ਤੋਂ ਘੱਟ ਘੱਟ ਜ਼ਮੀਨ ਆ। ਜੇ 2.5 ਏਕੜ ਤਾਂ ਵੀ ਲੈ ਸਕਦੇ ਆ, ਜੇ 2.5 ਏਕੜ ਤੋਂ ਜ਼ਿਆਦਾ ਫਿਰ ਇਹ ਸਕੀਮ ਦਾ ਫਾਇਦਾ ਨਹੀਂ ਲੈ ਸਕਦੇ। ਤੇ ਪਟਵਾਰੀ ਤੋਂ ਰਿਪੋਰਟ ਕਰਵਾ ਕੇ ਨੇੜੇ ਦੇ ਸੁਵਿਧਾ ਕੇਂਦਰ 'ਚ ਫਾਰਮ ਜਮ੍ਹਾਂ ਕਰਵਾਉਣ ਚਲੇ ਜਾਣਾ ਜੀ। ਆਹ ਪ੍ਰੂਫ ਨੇ ਜਿਹੜੇ ਇਹ ਓਰੀਜਨਲ ਨਾਲ ਲੈ ਕੇ ਜਾਣੇ ਨੇ, ਕਿਉਂਕਿ ਇਹ ਸਕੈਨ ਹੁੰਦੇ ਹੈਗੇ। ਜਦੋਂ ਫਾਰਮ ਜਮ੍ਹਾਂ ਕਰਵਾਤੇ ਜੀ, 3 ਤੋਂ 4 ਮਹੀਨਿਆਂ ਦੇ ਵਿੱਚ ਵਿੱਚ ਤੁਹਾਡੀ ਪੈਨਸ਼ਨ ਲੱਗ ਜੂਗੀ। ਉਮਰ ਵਾਲੀ ਗੱਲ ਦੁਬਾਰਾ ਫਿਰ ਧਿਆਨ 'ਚ ਕਰ ਲਓ ਵੀ 30 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸੋ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਜਿਹੜੀਆਂ ਤੁਹਾਡੀ ਨਜ਼ਰ 'ਚ ਕੁੜੀਆਂ ਕੁਆਰੀਆਂ ਨੇ ਜਿਨ੍ਹਾਂ ਦੀ ਉਮਰ 30 ਸਾਲ ਤੋਂ ਵੱਧ ਆ, ਉਹਨਾਂ ਤੱਕ ਜ਼ਰੂਰ ਭੇਜ ਦਿਓ ਤਾਂ ਕਿ ਪੰਜਾਬ ਸਰਕਾਰ ਦੀ ਇਹ 1500 ਰੁਪਏ ਪ੍ਰਤੀ ਮਹੀਨਾ ਵਾਲੀ ਸਕੀਮ ਦਾ ਉਹ ਫਾਇਦਾ ਲੈ ਸਕਣ। ਬਾਕੀ ਦੋਸਤੋ, ਅਗਲੀ ਆਪਾਂ ਕਿਹੜੀ ਜਾਣਕਾਰੀ ਦਈਏ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਣਾ ਤੇ ਪੇਜ ਫੋਲੋ ਵੀ ਜ਼ਰੂਰ ਕਰ ਲਿਓ। ਇਹ ਪੇਜ ਤੇ ਆਪਾਂ ਸਾਰੀਆਂ A to Z ਪੰਚਾਇਤੀ ਕੰਮਾਂ ਕਾਰਾਂ ਦੀਆਂ ਜਾਣਕਾਰੀਆਂ ਪਾਇਆ ਕਰਾਂਗੇ। ਤੇ ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।